ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਡਿਟੇਲ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ। ਨਾਮ ਵੀਰੇ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲਾ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਸਲਾਪੁਰਾ ਵੀ ਵੀਰੇ, ਤੇ ਇੱਧਰੋਂ ਰਾਮਪੁਰਾ ਸ਼ਹਿਰ।
ਮੋਬਾਈਲ ਨੰਬਰ ਬੋਲ ਦਿਓ।
90 239 76000।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਅੱਜ ਪੰਜਵਾਂ ਦਿਨ ਆ ਸੂਈ ਹੋ ਗਿਆ ਸੀ।
ਠੀਕ ਆ ਬਾਈ, ਅਡਰ ਦੇਖੋ ਬਾਈ, ਥਣ ਬਹੁਤ ਚੰਗਾ, ਠੰਡੀ ਸੀਲ ਆ ਨਾ?
ਹਾਂ ਬਈ, ਠੰਡੀ ਸੀ ਬਹੁਤ ਆ।
ਅਡਰ ਦੇਖੋ ਬਾਈ, ਅਡਰ ਬਹੁਤ ਚੰਗਾ। ਇਹ ਕਿੰਨੇ ਕ ਬੌਲੇ ਤੇ ਆ ਹੁਣ?
ਹਾਂ, ਪੂਰਾ ਚੰਗਾ ਬਈ। 14 ਕਿਲੋ ਹੋ ਗਈ ਖੁੱਲਾ, ਕਹਿਣ ਨੂੰ ਮਰਜੀ ਘਾਈ ਜਾਵੇ, ਚੋਆਈ ਦੀ ਬਹੁਤ ਠੰਡੀ ਆ।
ਠੀਕ ਆ, ਠੀਕ ਆ। ਠੀਕ ਆ। ਬੱਚਾ ਕੀ ਆ ਮਗਰ?
ਬੱਚਾ ਮਗਰ ਬਈ।
ਬੱਚਾ ਬਾਈ, ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ ਬਾਈ, ਬੋਦੀ ਬਾਦੀ ਚੰਗੀ ਆ।
ਮੂੰਹ ਬਹੁਤ ਸੋਹਣਾ ਗਾ।
ਹੋਰ ਵਾਧੂਗੀ ਦੁੱਧ ਬਾਈ?
ਦੂਜਾ ਸੋਚਾ ਬਾਈ, 18 19 ਕਿਲੋ ਦੁੱਧ ਦੇਊ ਇਹ ਤਾਂ, ਪੰਜਵਾਂ ਦਿਨ ਹੀ ਅੱਜ।
ਠੀਕ ਆ, ਓਕੇ। ਜਾਤ ਬਰੀਡ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ।
ਠੰਡੀ ਠੰਡੀ ਤਾਂ ਹੁੰਦੀ ਲੈ,
ਲੈ ਜਿਵੇਂ ਮਰਜ਼ੀ ਬੈਠਾ ਰਹੇ, ਪੂਰੀ ਠੰਡੀ ਸੀਲ ਆ।
ਠੰਡੀ ਠੰਡੀ ਗੱਲ ਭਾਵੇਂ ਧਾਰਾਂ ਵੀ ਇੱਥੇ ਹੀ ਮਾਰ ਕੇ ਦਿਖਾ ਦਿੰਦੇ।
ਕੱਲਾ ਕੱਲਾ ਥਣ ਚਾਰੇ ਮਾਰ ਦੇ ਬਾਈ। ਲੈ ਕਹਿੰਦੀ ਕੁਛ ਨਹੀਂ ਕਰਮ ਵਾਲੀ, ਲੈ ਮੌਜ ਨਾਲ ਖੜੀ ਆ ਬਾਈ ਨੇ ਧਾਰਾਂ ਮਾਰਤੀਆਂ। ਲੈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ ਨਾ।
ਚਵਾਈ ਦਾ ਬਾਹਲੀ ਨਹੀਂ ਆਇਆ ਚੰਗੀ ਆ ਬਈ,
ਪੋਲੀ ਆ ਧਾਰ ਬਾਈ, ਤੇ ਗੰਨੇ ਵਰਗੀ ਧਾਰ ਆ ਜਿਹੜੀ ਵਰਦੀ ਆ। ਦੇਖੋ ਚੈੱਕ ਕਰੋ, ਚਵਾਈ ਚੁਈ ਬਹੁਤ ਚੰਗੀ ਆ ਬਾਈ ਚਵਾਈ।
ਨਿਬੜਨ ਵਾਲੀ ਆ ਥਾਣ ਬਹੁਤ ਲੇਵਾ ਲੂਆ ਬਹੁਤ ਸੋਹਣਾ ਬਾਈ, ਪੱਬ ਨਹੀਂ ਲਾਉਂਦੀ,
ਬਾਕੀ ਠੰਡੀ ਸੀਲ ਲਾ, ਕਰਮ ਵਾਲੀ ਮੌਜ ਨਾਲ ਖੜੀ ਆ, ਕੋਈ ਹਿੱਲਣਾ ਨਹੀਂ ਚੱਲਣਾ ਨਹੀਂ। ਆਰਡਰ ਦਿਖਾ ਦੇ ਬਾਈ, ਅਡਰ ਬਹੁਤ ਚੰਗਾ, ਫਿਕਸ ਅਡਰ, ਕੱਲਾ ਕੱਲਾ ਥਣ, ਹੱਥ ਨੂੰ ਫਸ ਜਾਂਦੀ ਆ ਵੀਰੇ।
ਹੱਥੋਂ ਦਾ ਫਾਹ ਜੂ ਬਾਈ ਪੂਰੀ ਬਈ। ਲੈ ਪੂਰੀ ਚੌੜੀ ਚੌੜੀ ਉੱਤੋਂ ਵੀ।
ਠੀਕ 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 ਠੀਕ। ਤੇ ਮੁੱਲ ਕੀ ਆ ਭਰਾ ਇਹਦਾ?
57 ਹੀ ਦੇਵਾਂਗੇ ਬਾਈ।
57।
ਹਾਂ,
ਠੀਕ ਆ, 57,000 ਰੁਪਿਆ ਮੁੱਲ ਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਕੱਦ ਕਾਠ ਵਾਲੀ ਆ, ਥਣ ਹਵਾਨਾ ਚੰਗਾ, ਬੱਚਾ ਮਗਰ ਬੱਚਾ, ਸੂਈ ਸਵਾਈ। ਅਡਰ ਬਾਈ ਫੇਰ ਤੋਂ ਚੈੱਕ ਕਰਵਾਉਣਾ, ਦੋਨੇ ਪਾਸੋਂ ਅਡਰ ਚੈੱਕ ਕਰਵਾਉਣਾ। ਲੈ ਥਣ ਥੁਣ ਚੰਗਾ ਕਰਮ ਵਾਲੀ ਦੇ।
ਮੁੱਠੀ ਥਣ ਲੱਗਿਆ ਬਾਈ,
ਹਾਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ। ਕਿੰਨੀ ਕੁ ਉਮਰ ਆ ਬਾਈ ਇਹਦੀ?
1.75 ਸਾਲਾਂ ਦੇ ਬਾਈ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ ਇਹ?
ਟੀਕੇ ਦਾ ਨਹੀਂ ਪਤਾ ਬਾਈ, ਉਹ ਗਾਂ ਬਹੁਤ ਚੰਗੀ ਜਿਹਦੀ ਵੱਛੀ ਆ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮਾਂ ਦਾ ਦੁੱਧ ਸੀਗਾ ਬਈ 30 32 ਕਿਲੋ। ਥਣ ਥੁਣ ਬਹੁਤ ਚੰਗਾ ਦਾ, ਝੋਲੀ ਝੋਲੀ ਬਹੁਤ,
ਥਣ ਝੋਲੀ ਚੰਗੀ ਆ, ਕੱਲਾ ਕੱਲਾ ਥਣ ਬਾਈ।
ਕੱਦ ਕੁੱਦ ਪੂਰਾ ਲੈ, ਚੜਾਈ ਚੜੂਈ ਵਾਲੇ ਨਹੀਂ।
ਸਹੀ ਗੱਲ ਆ। ਕੱਦ ਵਿੱਡ ਵੀ ਬਹੁਤ ਆ ਹਨਾ, ਪੂਰੇ ਉੱਚੇ ਲੰਮੇ ਕੱਦ ਦੀ ਆ, ਝੋਲੀ ਚੰਗੀ ਆ, ਕੱਦ ਵਿੱਡ ਕੰਨਿਓ ਤਾਂ ਬਈ ਕੋਈ ਅੰਤ ਨਹੀਂ।
ਹਾਂ, ਮੂੰਹ ਆ ਬਹੁਤ ਸੋਹਣਾ ਲੈ, ਬਰੀਕ ਨਹੀਂ, ਬਹੁਤ ਸੋਹਣੀ ਹੋਈ ਵੱਛੀ।
ਫੇਸ ਬੜਾ ਕਮਾਲ ਦਾ। ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ।
ਲਵਾਈ ਵੀ ਫੁੱਲ ਆ ਬਈ, ਐ ਨੀ ਗੱਲ
ਕਿੰਨਾ ਦੱਸਿਆ ਮਾਂ ਦਾ ਦੁੱਧ ਬਾਈ?
ਬਈ, 30 32 ਕਿਲੋ ਸੀ ਮਾਲਕ ਨੇ,
ਠੀਕ ਠੀਕ ਠੀਕ। ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਬਾਕੀ ਕੁਆਲਿਟੀ ਵਾਲੀ ਵੈੜ ਆ ਤੇ ਚੰਗੀ ਆ।
ਫੁੱਲ ਲੰਮੀ ਲੰਮੀ, ਐ ਨੀ ਗੱਲ,
ਫੇਸ ਦੇਖੋ ਬਾਈ, ਟੀਕੇ ਦੇ ਤਕਰੀਬਨ ਕਾਬਲੀ ਆ ਹਨਾ।
ਕੱਦ ਕੁੱਦ ਬਹੁਤ ਚੰਗਾ। ਹਾਂ ਹਾਂ ਬਈ, ਟੀਕਾ ਵੀ ਹੱਟ ਹੋਇਆ ਹੋਇਆ ਇਹਦੇ 15 ਦਿਨਾਂ ਦਾ ਬਈ ਯਾਰ।
ਠੀਕ ਆ ਬਾਈ, ਕੀ ਮੁੱਲ ਆ ਵੀਰੇ ਇਹਦਾ? ਅੱਛਾ, 15 ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂ, ਲੱਗਿਆ ਹੋਇਆ ਬਈ ਯਾਰ।
ਠੀਕ ਠੀਕ ਠੀਕ। ਟੀਕਾ ਦੇ ਭਰਾ ਵਾ, 15 ਕੁ ਦਿਨ ਹੋਏ ਆ। ਝੋਲੀ ਦੇਖੋ,
ਝੋਲੀ ਤਾਂ ਬਹੁਤ ਚੰਗੀ ਆ ਬਾਈ, ਥਣ ਤਾਂ ਚਾਰ ਹੀ ਆ ਨਿੱਖੜਵੇਂ ਮੂੰਹ ਤੇ।
ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਪੂਰਾ ਵੱਡਾ ਥਣ
ਮੁੱਲ ਕੀ ਆ ਬਾਈ ਇਹਦਾ?
ਇਹਦਾ 22,000 ਰੁਪਏ ਬਾਈ।
ਮਾਨਤਾਨ ਹੋ ਜੂ?
ਕਰ ਦਿਆਂਗੇ ਬਾਈ।
22,000 ਰੁਪਿਆ ਮੁੱਲ ਆ ਜੀ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ, ਤੇ ਕਿਸੇ ਵੀਰ ਦੇ ਦੋਨਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।